ਹਾਂਜੀ, ਸਤਿ ਸ੍ਰੀ ਅਕਾਲ ਸਰ, ਮੈਂ ਤੁਹਾਡਾ ਆਪਣਾ Lakhishergill। ਅੱਜ ਬਈ ਤੁਹਾਨੂੰ ਦਿਖਾਉਣੇ ਆ ਜਿਵੇਂ ਗੱਡੀਆਂ ਦੀਆਂ ਲਾਈਟਾਂ ਦਾ ਖਰਾਬ ਜਿਹੀਆਂ ਹੋ ਜਾਂਦੀਆਂ ਨੇ, ਇਹ ਵਧੀਆ ਨਹੀਂ ਸਮਾਂ ਪੈ ਗਿਆ ਨਾ। ਦੇਖੋ ਉਹਦੀ ਮੇਰੀ ਕਾਰ ਦੀਆਂ ਲਾਈਟਾਂ ਵੀ ਖਰਾਬ ਹੋਈਆਂ ਪਈਆਂ ਇੱਜ, ਇਹਨਾਂ ਦੀ ਸਫਾਈ ਕਰਦੇ ਆ। ਇਹਦੇ ਵਾਸਤੇ ਤੁਹਾਨੂੰ ਮੈਂ ਦੱਸਦਾ ਵੀ ਆਪਾਂ ਕਿਹੜੀਆਂ ਕਿਹੜੀਆਂ ਲੈ ਕੇ ਆਏ ਆ। ਇੱਕ ਤਾਂ ਆਹ ਚੀਜ਼ ਨੂਲਨ ਇਹ ਲੈ ਕੇ ਆਏਗਾ, ਤੇ ਇੱਕ ਆਪਾਂ ਨੂੰ ਚਾਹੀਦੀ ਹੁੰਦੀ ਹੈ ਜਿੱਦਾਂ ਟੇਪ ਚਾਹੀਦੀ ਹੁੰਦੀ ਹੈਗੀ ਉਹਦੇ ਲਾਈਟਾਂ ਦੇ ਆਲੇ ਦੁਆਲੇ ਲਾਉਣ ਨੂੰ, ਤੇ ਤੁਹਾਨੂੰ ਮੈਂ ਦਿਖਾਉਣਾ। ਲੈ ਵੀ ਇਦਾਂ ਦੇ ਤੇ ਟੇਪ ਲਾਤੀ ਹੁਣ ਆਲੇ ਦੁਆਲੇ, ਇੱਧਰ ਵੀ ਤੇ ਇੱਧਰਲੀ ਸਾਈਡ ਵੀ ਲਾਤੀ, ਤੇ ਆ ਤਿਆਰ ਆਪਣੀ ਨਾ ਇਹ ਤੇ ਆ ਲਾਤਾ ਦੇਖੋ। ਇਹ ਦਿਖਾਉਣੇ ਆ ਫਿਰ ਤੁਹਾਨੂੰ ਨਾ ਕਿੱਦਾਂ ਬਣਦੀ ਗੱਲਬਾਤ। ਇਹ ਕਰਕੇ ਉਦੋਂ ਬਾਅਦ ਤੇ ਪਾਲਸ ਵੀ ਹੋਣੀ ਆ, ਉਹ ਪਾਲਸ ਵਾਲੀ ਡੱਬੀ ਹੈਗੀ ਆਹ ਪਾਲਸ ਕਰਨ ਵਾਸਤੇ। ਲੈ ਵੀ ਆਹ ਦੇਖੋ ਲਾਈਟਾਂ ਮੈਂ ਕਰਤੀਆਂ ਸਾਫ਼, ਦੇਖੋ ਜਰਾ ਪਾਲਸ ਵੀ ਮਾਰਤੀ ਉੱਤੇ, ਤੇ ਆਹ ਵੀ ਦੇਖੋ ਇੱਧਰੋਂ ਕਿਵੇਂ ਲੱਗਦੀ, ਲੱਗਦਾ ਤਾਂ ਹੈਗਾ ਅੱਗੇ ਨਾਲੋਂ ਵਧੀਆ ਫਰਕ। ਅੱਗੇ ਗੰਧਲੀ ਜਿਹੀ ਹੋਈ ਸੀਗੀ, ਤੇ ਆਹ ਚੀਜ਼ ਵਰਤੀ ਆ ਬਾਈ ਮੈਂ, ਕਿਸੇ ਨੇ ਲਿਆਉਣੀ ਹੋਵੇ ਹਨਾ। ਦੇਖੋ ਇੰਨਾ ਕੁ ਦਿਖਾਉਣਾ ਸੀਗਾ, ਜੇ ਵਧੀਆ ਲੱਗਿਆ ਲਾਈਕ ਸ਼ੇਅਰ ਜ਼ਰੂਰ ਕਰਿਓ। ਪਰਮਾਤਮਾ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ ਜੀ।